ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections 'ਤੇ। ਅੱਜ ਮੈਂ ਕਲੈਕਸ਼ਨਾਂ ਜੋ ਲੈ ਕੇ ਆਈ ਹਾਂ, ਉਹ ਥੋੜ੍ਹੀਆਂ ਜਿਹੀਆਂ ਪਾਰਟੀ ਵੇਅਰ ਲੁੱਕ ਵਾਲੀਆਂ ਵਿੱਚ ਹੈਗੀਆਂ ਨੇ ਤੇ ਕੁਛ ਜਿਹੜੀਆਂ ਆਉਣਗੀਆਂ ਉਹ simple sober top and bottom the collection ਆਏਗੀ ਤੇ ਡੇਲੀ ਵੀਅਰ ਵਾਲੇ ਵੀ ਬੜੇ ਸੂਟ ਆਉਣਗੇ। ਮੇਰੇ ਕੋਲ ਹਰ ਤਰ੍ਹਾਂ ਦੀਆਂ, ਹਰ ਰੇਂਜ ਵਾਲੀਆਂ ਤੇ ਹਰ ਫੈਬਰਿਕ ਵਿੱਚ ਕਲੈਕਸ਼ਨਾਂ ਆਉਂਦੀਆਂ ਨੇ। ਅੱਜ ਕੱਲ੍ਹ ਟਾਈ ਡਾਈ ਦੁਪੱਟੇ ਦਾ ਤੇ ਟਾਈ ਡਾਈ ਸੂਟਾਂ ਦਾ ਫੇਰ ਬਹੁਤ ਟਰੈਂਡ ਹੈ ਤੇ ਉਹ ਵੀ ਸੂਟ ਮੇਰੇ ਕੋਲ ਅਵੇਲੇਬਲ ਹੈਗੇ ਨੇ ਤੇ ਜਿਨ੍ਹਾਂ ਵਿੱਚ ਜੋ ਜੋ ਕਲਰ ਆਪਸ਼ਨ ਹੈ ਨੇ, ਉਹ ਮੈਂ ਸਾਰੇ ਇੱਥੇ ਐਡ ਕਰ ਦਿੱਤੇ ਤੇ ਨੇ। ਬਾਕੀ ਸਾਰੇ ਜਿੰਨੇ ਵੀ ਸੂਟ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਉਹ ਸਾਰੇ ਹੀ ਸੂਟ ਤੁਹਾਨੂੰ 1000 ਦੇ ਅੰਦਰ ਅੰਦਰ ਮਿਲ ਜਾਣਗੇ। ਕੋਈ ਵੀ ਸੂਟ ਹੈ, ਕੋਈ 750 ਦਾ, 850, 950 ਤੇ ਇਸ ਤੋਂ ਘੱਟ ਰੇਟ ਵਾਲੇ ਵੀ ਆਉਣਗੇ। ਬਾਕੀ ਜਿਹੜੇ ਆ ਫਿਲਹਾਲ ਚੱਲ ਰਹੇ ਨੇ, ਉੱਪਰ ਥੋੜ੍ਹਾ ਥੋੜ੍ਹਾ ਕਢਾਈਆਂ ਦੇ ਨਾਲ ਵਰਕ ਦਿੱਤਾ ਗਿਆ, ਵਾਈਟ ਲੈਸ ਲਗਾਈ ਗਈ ਆ ਤੇ ਇਹਨਾਂ ਵਿੱਚ ਦੁਪੱਟੇ ਹਾਫ ਪਿਓਰ ਦੇ, ਪਿਓਰ ਦੇ ਹਰ ਤਰ੍ਹਾਂ ਦੇ ਆਉਣਗੇ। ਤੇ ਜੇਕਰ ਤੁਸੀਂ ਕੋਈ ਵੀ ਪ੍ਰਾਈਸ ਜਾਣਨਾ, ਕੋਈ ਵੀ ਕੁਐਰੀ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਜੋ ਵੀ ਤੁਹਾਡੀ ਕੁਐਰੀ ਹੈ। ਪ੍ਰਾਈਸ ਮੈਂ ਇੱਥੇ ਮੋਸਟਲੀ ਨਹੀਂ ਐਡ ਕਰਦੀ। ਜੇਕਰ ਪ੍ਰਾਈਸ ਜਾਣਨਾ, ਕੁਛ ਵੀ ਜਾਣਨਾ, ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਮੈਂ ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਦਿਆਂਗੀ। ਮੈਂ ਸਭ ਨੂੰ ਰਿਪਲਾਈ ਕਰਦੀ ਹਾਂ ਜੋ ਵੀ ਮੈਨੂੰ ਮੈਸੇਜ ਕਰਦੇ ਨੇ। ਸੂਟ ਦੇ ਰਿਗਾਰਡਿੰਗ ਕੁਐਰੀ ਕਰਨੀ ਹੈ ਤਾਂ ਮੈਸੇਜ ਦਾ ਰਿਪਲਾਈ ਮੈਂ ਜ਼ਰੂਰ ਕਰਦੀ ਹਾਂ। ਇਹਦੇ ਵਿੱਚ ਤੁਹਾਨੂੰ ਜਿਹੜਾ ਆਲ ਓਵਰ ਦਾ ਸੂਟ ਮਿਲੇਗਾ, ਇਹ ਬਹੁਤ ਹੀ ਪਿਆਰੇ, ਸੋਹਣੇ ਤੇ ਸੁਪੀਰੀਅਰ ਕੁਆਲਿਟੀ ਦੇ ਸੂਟ ਨੇ ਸਾਰੇ ਦੇ ਸਾਰੇ। ਇਹਨਾਂ ਵਿੱਚ ਜੋ ਜੋ ਕਲਰ ਆਪਸ਼ਨ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਬਹੁਤ ਹੀ ਪਿਆਰੇ, ਸਾਰੇ ਹੀ ਸੂਟ ਬਹੁਤ ਪਿਆਰੇ ਨੇ ਤੇ ਗਰਮੀਆਂ ਲਈ ਸਪੈਸ਼ਲ ਨੇ, ਪਿਓਰ ਕਾਟਨ ਦੇ ਆਣਗੇ। ਅੱਜ ਕੱਲ੍ਹ ਜਿਹੜਾ ਕਿ ਕੋਟਾ ਡੋਰੀ ਦਾ ਦੁਪੱਟਾ ਫਿਰ ਤੋਂ ਟਰੈਂਡ ਵਿੱਚ ਹੈ, ਉਹ ਵੀ ਦੁਪੱਟਿਆਂ ਵਾਲੇ ਹੀ ਕਲੈਕਸ਼ਨ ਆਉਣਗੀਆਂ। ਇਹ ਵਾਲੇ ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਨੇ। ਇਹ ਤੁਹਾਨੂੰ 610 ਰੁਪਿਆਂ ਦੇ ਵਿੱਚ ਪਿਓਰ ਮਸਲੀਨ ਕਾਟਨ ਦੇ ਨਾਲ ਸੂਟ ਮਿਲੇਗਾ। 2.5 ਮੀਟਰ ਦੀ ਸ਼ਰਟ ਦੀ ਲੈਂਥ ਹੈ ਤੇ 2.5 ਮੀਟਰ ਦੀ ਬਾਟਮ ਦੀ ਲੈਂਥ ਹੈ। ਬਾਟਮ ਜਿਹੜਾ ਆਏਗਾ ਨਾਲ ਉਹ ਇਹਦੇ ਪਲੇਨ ਆਏਗਾ, ਸ਼ਰਟ ਪ੍ਰਿੰਟਡ ਆਏਗੀ। ਪ੍ਰਿੰਟ ਹਰ ਤਰ੍ਹਾਂ ਦਾ ਹੈਗਾ, ਜਿਵੇਂ ਦਾ ਵੀ ਤੁਸੀਂ ਚਾਹੋਗੇ ਉਵੇਂ ਦਾ ਮਿਲ ਜੇਗਾ, ਚਾਹੇ ਉਹ ਬਰੋਡ ਪ੍ਰਿੰਟ ਹੈ, ਚਾਹੇ ਛੋਟੇ ਛੋਟੇ ਫਲਾਵਰਿੰਗ ਵਾਲਾ ਪ੍ਰਿੰਟ ਹੈ। ਬਾਕੀ ਕਲੈਕਸ਼ਨਾਂ ਬਹੁਤ ਪਿਆਰੀਆਂ ਤੇ ਸੋਹਣੀਆਂ ਨੇ। ਪਰਸਨਲੀ ਕਲੈਕਸ਼ਨਾਂ ਬਹੁਤ ਹੀ ਬੈਸਟ ਨੇ ਫੋਰ ਸਮਰ ਵੀਅਰ, ਸਮਰ ਲਈ ਬਹੁਤ ਹੀ ਬੈਸਟ ਕਲੈਕਸ਼ਨਾਂ ਨੇ ਤੇ ਤੁਸੀਂ ਬਾਈ ਕਰ ਸਕਦੇ ਹੋ। ਨੰਬਰ ਮੈਂ ਐਡ ਕੀਤਾ ਹੋਇਆ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। Thank you for watching my video.